ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ ਭਾਰਤੀ ਡਰਾਈਵਰ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆ ਚੁੱਕਾ ਵਾ। ਉਹਨਾਂ ਦਾ ਕੇਸ ਹੁਣ ਲੜਨਗੇ ਗੁਰਪਤਵੰਤ ਸਿੰਘ ਪੰਨੂ। ਗੁਰਪਤਵੰਤ ਸਿੰਘ ਪੰਨੂ ਨੂੰ ਤੁਸੀਂ ਜਾਣਦੇ ਹੋਣੇ ਆ, ਇਹ SFJ Sikhs for Justice ਦੇ ਲੀਗਲ ਐਡਵਾਈਜ਼ਰ ਨੇ, ਜਾਂ ਫਿਰ ਇਹ ਕਹਿ ਲਈਏ ਕਿ ਖਾਲਿਸਤਾਨ ਦੀ ਮੰਗ ਕਰਦੇ ਨੇ ਇਹ, ਤੇ ਅੱਗੇ ਆ ਕੇ ਰੈਫਰੈਂਡਮ ਕਰਾਉਣ ਦੀ ਵੀ ਇਹ ਮੰਗ ਕਰ ਚੁੱਕੇ ਨੇ। ਤੇ ਕੀ ਹੁਣ ਹਰਜਿੰਦਰ ਸਿੰਘ ਦਾ ਕੇਸ ਜਦ ਗੁਰਪਤਵੰਤ ਸਿੰਘ ਪੰਨੂ ਲੜਨਗੇ ਜਾਂ ਫਿਰ ਉੱਥੇ ਜਾ ਕੇ ਆਪਣੀਆਂ ਦਲੀਲਾਂ ਪੇਸ਼ ਕਰਨਗੇ, ਤੇ ਇਸ ਟਾਈਮ ਕੀ ਭਾਰਤੀ ਏਜੰਸੀ ਜਾਂ ਭਾਰਤੀ ਜੋ ਵੀ ਹੈ ਅੱਗੇ ਜਾ ਕੇ ਇਮੀਗ੍ਰੇਸ਼ਨ ਲਾ ਲਓ, ਕੀ ਉਹ ਹੈਲਪ ਕਰੇਗੀ? ਭਾਰਤੀ ਗਵਰਨਮੈਂਟ ਹਰਜਿੰਦਰ ਸਿੰਘ ਦੀ ਮਦਦ ਲਈ ਅੱਗੇ ਆਵੇਗੀ? ਕਿਉਂਕਿ ਗੁਰਪਤਵੰਤ ਸਿੰਘ ਪੰਨੂ ਭਾਰਤ ਦੇ ਦੋ ਟੁਕੜੇ ਕਰਨੇ ਚਾਹੁੰਦੇ ਨੇ, ਉਹ ਪੰਜਾਬ ਦੇ ਵਿੱਚ ਖਾਲਿਸਤਾਨ ਬਣਾਉਣ ਦੀ ਮੰਗ ਰੱਖਦੇ ਨੇ ਤੇ ਭਾਰਤੀ ਸਰਕਾਰ ਇਹ ਨਹੀਂ ਹੋਣ ਦੇਣਾ ਚਾਹੁੰਦੀ। ਤੇ ਹੁਣ ਤੁਹਾਡੀ ਕੀ ਰਾਏ ਆ, ਤੁਹਾਡਾ ਕੀ ਸੋਚਣਾ ਵਾ ਕਿ ਇਸ ਕੇਸ ਨੂੰ ਕਿਸ ਤਰ੍ਹਾਂ ਲੜਿਆ ਜਾਵੇ ਤੇ ਉਹ ਮੁੰਡੇ ਦੀ ਜਾਨ ਬਚ ਸਕੇ, ਉਹਨੂੰ ਸਜ਼ਾ ਘੱਟ ਤੋਂ ਘੱਟ ਹੋ ਸਕੇ? ਅਸੀਂ ਤਾਂ ਹਰਜਿੰਦਰ ਸਿੰਘ ਦੇ ਨਾਲ ਆ, ਕਿਸੇ ਵੀ ਤਰੀਕੇ ਅਗਰ ਕੋਈ ਵੀ ਮਦਦ ਕਰਦਾ ਅਸੀਂ ਤਾਂ ਉਹਦਾ ਧੰਨਵਾਦ ਕਰਾਂਗੇ। ਬਾਕੀ ਤੁਸੀਂ ਵੀ ਆਪਣੀ ਰਾਏ ਦੇਣਾ ਨਾ ਭੁੱਲਿਓ। ਉਹ ਮੁੰਡਾ ਪਹਿਲਾਂ ਵੀ ਜਦੋਂ ਮੈਕਸੀਕੋ ਰਾਹੀਂ ਗਿਆ ਸੀ, ਉਹਨੇ ਅਸਾਲਮ ਲਈ ਸੀ USA ਦੇ ਵਿੱਚ, ਤਾਂ ਇਹ ਕਹਿ ਕੇ ਲਈ ਸੀ ਕਿ ਮੈਨੂੰ ਭਾਰਤ ਤੋਂ ਖਤਰਾ, ਤੇ ਜਿਸ ਦੇਸ਼ ਤੋਂ ਉਹਨੂੰ ਖਤਰਾ, ਕੀ ਉਸ ਦੇਸ਼ ਦੀ ਗਵਰਨਮੈਂਟ ਉਹਨੂੰ ਬਚਾਊਗੀ ਜਾਂ ਫਿਰ ਖਾਲਿਸਤਾਨ ਦੇ ਲੀਗਲ ਐਡਵਾਈਜ਼ਰ, SFJ ਦੇ ਲੀਗਲ ਐਡਵਾਈਜ਼ਰ ਉਹਨਾਂ ਨੂੰ ਬਚਾ ਸਕਣਗੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਹੋਰ ਖਬਰਾਂ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।